ਮਿੱਤਰੋ, ਪ੍ਰਭਾਤ ਬਲੱਡ ਲਾਈਨ ਦਾ ਮਾਰਵਾੜੀ ਵਛੇਰਾ ਦਿਖਾਉਣ ਲੱਗਿਆ, ਚੰਗਾ ਘੋੜਾ ਬਣਨ ਵਾਲਾ ਆਉਣ ਵਾਲੇ ਸਮੇਂ ਦੇ ਵਿੱਚ। ਬਹੁਤ ਸੋਹਣਾ ਵਛੇਰਾ, ਹਾਈਟ ਬਹੁਤ ਕਰ ਗਿਆ, ਜਿੰਨ ਮਹੀਨਿਆਂ ਦੇ ਹਿਸਾਬ ਨਾਲ ਉਮਰ ਆ ਇਸ ਵਛੇਰੇ ਦੀ ਤੇ ਹਾਈਟ ਬਹੁਤ ਚੰਗੀ ਕਰ ਗਿਆ। ਜੇ ਕਿਸੇ ਮਿੱਤਰ ਪਿਆਰੇ ਨੇ ਆਪਣੇ ਫਾਰਮ ਤੇ ਕੋਈ ਸਟੇਲੀਅਨ ਤਿਆਰ ਕਰਨਾ ਤਾਂ ਉਹਦੇ ਵਾਸਤੇ ਵਛੇਰਾ ਇਹ ਬੈਸਟ ਆ। ਬਾਕੀ ਤੁਸੀਂ ਦੇਖ ਪਰਖ ਕੇ ਐਨ ਵਛੇਰਾ ਖਰੀਦ ਸਕਦੇ ਹੋ। ਬਹੁਤ ਸੋਹਣਾ ਵਛੇਰਾ, ਇਹਦੀ ਡਿਟੇਲ ਆਪਾਂ ਤੁਹਾਨੂੰ ਵੀਡੀਓ 'ਚ ਐਂਡ ਤੱਕ ਸਾਂਝੀ ਕਰਾਂਗੇ, ਸਾਰੀ ਵੀਡੀਓ ਨਾਲ ਬਣੇ ਰਹੋ। ਤੇ ਸੁਪਰਭਾਤ ਘੋੜੇ ਦਾ ਬੱਚਾ ਗਾ ਤੇ ਪ੍ਰਭਾਤ ਬਲੱਡ ਲਾਈਨ ਹੈਗਾ, ਪ੍ਰਭਾਤ ਦਾ ਪੋਤਾ ਗਾ। ਤੇ ਬਾਕੀ ਡਿਟੇਲ ਆਪਾਂ ਤੁਹਾਨੂੰ ਸਾਂਝੀ ਕਰਦੇ ਹਾਂ ਵੀਡੀਓ ਦੇ ਵਿੱਚ, ਐਂਡ ਤੱਕ ਬਣੇ ਰਹੋ। ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ, ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਤੇ ਵਛੇਰਾ ਤੁਸੀਂ ਦੇਖ ਸਕਦੇ ਹੋ ਤੇ ਮੁੰਡਾ ਤੁਰਿਆ ਜਾਂਦਾ, ਕੱਦ ਕੁੱਦ ਦਾ ਤੁਸੀਂ ਅੰਦਾਜ਼ਾ ਲਾ ਹੀ ਸਕਦੇ ਹੋ ਵਛੇਰੇ ਦਾ, ਹਨਾ। ਤੇ ਦੋਸਤੋ, ਇਹਦੀ ਉਮਰ ਹੋ ਗਈ ਦਸ ਮਹੀਨੇ ਤੇ ਦਸ ਮਹੀਨਿਆਂ ਦਾ ਵਛੇਰਾ, ਹਾਈਟ ਇਹ ਉਨਾਹਠ ਇੰਚ ਕਰ ਗਿਆ। ਪੌਰੀਆਂ ਦਾ ਜਮਾ ਸਾਫ਼ ਹੈ, ਐਨ ਓਕੇ ਆ, ਸਾਫ਼ ਸੁਥਰਾ ਪੌਰੀਆਂ ਦਾ ਬਿਲਕੁਲ। ਤੇ ਮਾਰਕਿੰਗ ਹੈ ਇਸ ਵਛੇਰੇ ਦੀ ਦੋਸਤੋ, ਮੱਥੇ ਪਟਾ, ਤਿੰਨ ਪੈਰ ਚਿੱਟੇ ਨੇ, ਇੱਕ ਪੈਰ ਮੂਹਰਲਾ ਤੇ ਦੋ ਪਿਛਲੇ ਚਿੱਟੇ ਨੇ। ਹਾਈਟ ਬਹੁਤ ਚੰਗੀ ਕਰੀ ਜਾਂਦਾ, ਉਨਾਹਠ ਇੰਚ ਹਾਈਟ ਕਰ ਗਿਆ। ਤੇ ਚੰਦਨ ਘੋੜੇ ਦਾ ਬੱਚਾ ਸਕਰੀਨ ਤੇ ਜਿਹੜਾ ਦੇਖ ਰਹੇ ਹੋ ਤੁਸੀਂ, ਚੈਂਪੀਅਨ ਘੋੜਾ ਚੰਦਨ, ਇਸ ਘੋੜੇ ਦਾ ਬੱਚਾ ਆ ਗਿਆ। ਚੰਦਨ ਘੋੜਾ ਜਿਹੜਾ ਅੱਗੇ ਉਹ ਸੁਪਰਭਾਤ ਦਾ, ਸੁਪਰਭਾਤ ਆ ਜਿਹੜਾ ਅੱਗੇ ਪ੍ਰਭਾਤ ਦਾ ਬੱਚਾ ਗਾ। ਤੇ ਵਛੇਰਾ, ਇਹਦੀ ਮਾਂ ਜਿਹੜੀ ਰਤਨਾਕਰ ਬਲੱਡ ਲਾਈਨ ਦੀ ਮਾਂ ਦੋਸਤੋ, ਉਹਦੀ ਹਾਈਟ ਬਾਹਠ ਇੰਚ ਆ ਤੇ ਬਹੁਤ ਚੰਗੇ ਰੁਪਈਆਂ 'ਚ ਬਾਈਆਂ ਨੇ ਜਿਹੜੀ ਉਹ ਘੋੜੀ ਆ ਸੇਲ ਕੀਤੀ ਆ, ਅੱਗੇ ਉਹ ਚਲੀ ਗਈ। ਤੇ ਬਹੁਤ ਚੰਗੀ ਆ ਇਹਦੀ ਮਾਂ ਵੀ, ਰਤਨਾਕਰ ਬਲੱਡ ਲਾਈਨ ਦੀ ਮਾਂ ਗੀ। ਤੇ ਦੋਸਤੋ, ਸਾਫ ਸੁਥਰਾ ਵਛੇਰਾ, ਜੇ ਕੋਈ ਮਿੱਤਰ ਪਿਆਰਾ ਖਰੀਦਣੀ ਚਾਹੁੰਦਾ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਬਾਈ ਦਾ ਪਿੰਡ ਆ ਮਹਾਂਬੱਦਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ, ਤੇ ਗੱਲਬਾਤ ਕਰ ਲਿਓ। ਨੰਬਰ ਆਪਾਂ ਸਕਰੀਨ ਤੇ ਦੇਤਾ ਬਾਈ ਦਾ, ਜੇ ਕੋਈ ਹੋਰ ਜਾਣਕਾਰੀ ਲੈਣੀ ਆ ਉਹ ਵੀ ਤੁਸੀਂ ਕਨਫਰਮ ਕਰ ਸਕਦੇ ਹੋ ਇਸ ਵਛੇਰੇ ਲਈ ਦੋਸਤੋ। ਤੇ ਬਾਕੀ ਆਪਣਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਤੇ, ਜੇ ਕੋਈ ਮਿੱਤਰ ਪਿਆਰਾ ਐਡ ਲਗਵਾਉਣੀ ਚਾਹੁੰਦਾ ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ, ਧੰਨਵਾਦ।